ਦੇਖੋ, ਇੱਕ ਜਿਹੜੀ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀ ਤੇ ਸੀਐਮ ਸਾਹਿਬ ਦੀ ਜਿਹੜੀ ਇੱਕ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਚਲਾਈ ਹੋਈ ਮੁਹਿੰਮ ਸੀਗੀ, ਉਹਦੇ ਤਹਿਤ ਜਿਹੜੀ ਸਾਡੀ ਹੁਣ ਜਿਹੜੇ ਵੀ ਐਂਟੀ ਸੋਸ਼ਲ ਐਕਟੀਵਿਟੀ ਕਰਦੇ ਉਹਨਾਂ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈਆਂ ਕਰ ਰਹੇ ਹਾਂ।
ਦੇਖ ਸਕਦੇ ਹਾਂ ਵੀ ਚਾਰ ਬੰਦਿਆਂ ਨੇ ਉੱਥੇ ਗਨ ਪੁਆਇੰਟ ਤੇ ਲੁੱਟ ਕੀਤੀ ਸੀਗੀ। ਉੱਥੋਂ ਕੁਝ ਚਾਂਦੀ ਤੇ ਜੋ ਬੰਦਾ ਅਲੈਜ ਕਰ ਰਿਹਾ ਸੀ ਵੀ ਮੇਰੇ ਕੋਲ ਕੁਝ, ਸਖਤ ਤੋਂ ਸਖਤ ਕਾਰਵਾਈਆਂ ਕਰ ਰਹੇ ਹਾਂ।
ਸਾਡੇ ਪਰਸੋਂ ਇੱਕ ਵਾਰਦਾਤ ਹੋਈ ਸੀਗੀ, ਇੱਕ ਜ਼ੀਰਕਪੁਰ ਦੇ ਵਿੱਚ ਸ਼ਿਵਾ ਇੰਕਲੇਵ ਦੇ ਵਿੱਚ ਇੱਕ ਜੁਐਲਰੀ ਸ਼ਾਪ ਸੀਗੀ, ਜਿਹਦੇ ਚੋਂ ਚਾਰ ਬੰਦਿਆਂ ਨੇ, ਜੋ ਕਿ ਆਪਾਂ ਸੀਸੀਟੀਵੀ ਫੁਟੇਜ ਦੇਖ ਸਕਦੇ ਹਾਂ ਵੀ ਚਾਰ ਬੰਦਿਆਂ ਨੇ ਉੱਥੇ
ਸਾਡੇ ਪਰਸੋਂ ਇੱਕ ਵਾਰਦਾਤ ਹੋਈ ਸੀਗੀ, ਇੱਕ ਜ਼ੀਰਕਪੁਰ ਦੇ ਵਿੱਚ ਸ਼ਿਵਾ ਇਨਕਲੇਵ ਦੇ ਵਿੱਚ ਇੱਕ ਜਵੈਲਰੀ ਸ਼ਾਪ ਸੀਗੀ।
ਸਰ, ਇੱਕ ਵਾਰਦਾਤ ਹੋਈ ਸੀ ਕੱਲ ਪਰਸੋਂ, ਤੁਸੀਂ ਉਹਨੂੰ ਕ੍ਰੈਕ ਡਾਊਨ ਕੀਤਾ ਹੈ, ਥੋੜਾ ਜਿਹਾ ਉਹਦੇ ਬਾਰੇ ਜਾਣਕਾਰੀ।
ਗਨ ਪੁਆਇੰਟ ਤੇ ਲੁੱਟ ਕੀਤੀ ਸੀਗੀ। ਉੱਥੋਂ ਕੁਝ ਚਾਂਦੀ ਤੇ ਜੋ ਬੰਦਾ ਅਲੈਜ ਕਰ ਰਿਹਾ ਸੀ ਵੀ ਮੇਰੇ ਕੋਲ ਕੁਝ ਪੈਸੇ ਖੋਹ ਕੇ ਲੈ ਗਏ ਨੇ।
ਦੇਖੋ, ਇੱਕ ਜਿਹੜੀ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀ ਤੇ ਸੀਐਮ ਸਾਹਿਬ ਦੀ ਜਿਹੜੀ ਇੱਕ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਚਲਾਈ ਹੋਈ ਮੁਹਿੰਮ ਸੀ,
ਤੇ ਉਸੇ ਵੇਲੇ ਜਿਹੜੇ ਸੀਗੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਟੀਮਸ ਆਪਣੀਆਂ ਜਿਹੜੀ ਬਣਾਈਆਂ ਗਈਆਂ, ਸੀਆਈਏ ਦੀਆਂ, ਸਾਡੇ ਡੀਐਸਪੀ ਆਪਣੇ ਜ਼ੀਰਕਪੁਰ ਦੀਆਂ ਟੀਮਸ ਬਣਾਈਆਂ ਗਈਆਂ, ਤੇ ਸਾਰੀ ਟੀਮਸ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਟੈਕਨੀਕਲ ਇਨਪੁਟਸ, ਹਿਊਮਨ ਇੰਟੈਲੀਜੈਂਸ ਤੇ ਹੋਰ ਕਈ ਪੁਆਇੰਟਸ ਤੇ ਕੰਮ ਕਰਦੇ ਹੋਏ ਇਹਨਾਂ ਨੂੰ ਟਰੇਸ ਕੀਤਾ ਹੈ।
ਇਹਨਾਂ ਨੂੰ ਥੱਲੇ ਲਾ ਦਿਓ ਜੀ, ਤੁਸੀਂ ਪਿੱਛੇ ਖੜ ਜਾਓ ਬਾਕੀ।
ਜਦੋਂ ਇਹ ਟਰੇਸ ਕੀਤਾ ਗਿਆ ਤੇ ਇਹਦੇ ਵਿੱਚ ਟੋਟਲ ਹਲੇ ਤੱਕ ਸਾਡੇ ਕੋਲ ਸੱਤ ਗ੍ਰਿਫਤਾਰੀਆਂ ਹੋਈਆਂ, ਦੋ ਮੋਟਰਸਾਈਕਲ ਬਰਾਮਦ ਹੋਏ ਨੇ, ਇੱਕ ਜਿਹੜਾ ਵਾਰਦਾਤ 'ਚ ਵਰ- ਵਰਤਿਆ ਗਿਆ ਵਹੀਕਲ ਉਹ ਵੀ ਸ- ਅਹ ਆਪਣਾ ਵਾਰਦਾਤ 'ਚ ਵਰਤਿਆ ਗਿਆ ਜਿਹੜਾ ਆਪਣਾ ਵੈਪਨ ਸੀਗਾ
ਇੱਕ
ਦੇਖ ਸਕਦੇ ਹਾਂ ਵੀ ਚਾਰ ਬੰਦਿਆਂ ਨੇ ਉੱਥੇ ਗਨ ਪੁਆਇੰਟ ਤੇ ਲੁੱਟ ਕੀਤੀ ਸੀਗੀ।
ਉਹ ਵੀ ਰਿਕਵਰ ਹੋਇਆ। ਇਹਦੇ 'ਚ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਵੀ ਇਹਦੇ 'ਚ ਟੋਟਲ ਜਿਹੜੇ ਸੀਗੇ ਵਾਰਦਾਤ ਕਰਨ ਜਿਹੜੇ ਆਏ ਸੀ ਉਦੋਂ, ਜਿਨ੍ਹਾਂ ਨੇ ਐਗਜ਼ੀਕਿਊਟ ਕੀਤਾ ਇਹਨੂੰ, ਉਹਦੇ 'ਚ ਸੀਗਾ ਪਰਮਵੀਰ ਸਿੰਘ ਜੋ ਕਿ ਜਲੰਧਰ ਦਾ ਰਹਿਣ ਵਾਲਾ, ਸ਼ਮਸ਼ੇਰ ਸਿੰਘ ਜੋ ਹਰਿਆਣੇ ਦਾ ਰਹਿਣ ਵਾਲਾ, ਗਗਨਦੀਪ ਸਿੰਘ
ਉੱਥੋਂ ਕੁਝ ਚਾਂਦੀ ਤੇ ਜੋ ਬੰਦਾ ਅਲੈਜ ਕਰ ਰਿਹਾ ਸੀ ਵੀ ਮੇਰੇ ਕੋਲ ਕੁਝ, ਸਖਤ ਤੋਂ ਸਖਤ ਕਾਰਵਾਈਆਂ ਕਰ ਰਹੇ ਹਾਂ। ਸਾਡੇ ਪਰਸੋਂ ਇੱਕ ਵਾਰਦਾਤ ਹੋਈ ਸੀਗੀ, ਇੱਕ ਜ਼ੀਰਕਪੁਰ ਦੇ ਵਿੱਚ ਸ਼ਿਵਾ ਇਨਕਲੇਵ ਦੇ ਵਿੱਚ ਇੱਕ ਜਵੈਲਰੀ ਸ਼ਾਪ ਸੀਗੀ।
ਸਰ, ਇੱਕ ਵਾਰਦਾਤ ਹੋਈ ਸੀ ਕੱਲ ਪਰਸੋਂ, ਤੁਸੀਂ ਉਹਨੂੰ ਕ੍ਰੈਕ ਡਾਊਨ ਕੀਤਾ ਹੈ, ਥੋੜਾ ਜਿਹਾ ਉਹਦੇ ਬਾਰੇ ਜਾਣਕਾਰੀ।
ਮੋਹਾਲੀ ਦਾ ਹੀ ਹੈ, ਕਰਨਵੀਰ ਸਿੰਘ ਇੱਕ ਅੰਮ੍ਰਿਤਸਰ ਦਾ ਹੈ। ਇਹ ਚਾਰ ਬੰਦੇ ਜਿਹੜੇ ਦੋ ਬਾਈਕਸ ਤੇ ਆਏ ਸੀਗੇ ਤੇ ਇਹਨਾਂ ਨੇ ਉੱਥੇ ਆ ਕੇ ਜਿਹੜਾ ਸੀਗਾ ਗਨ ਪੁਆਇੰਟ ਤੇ ਜਿਹੜੀ ਸੀਗੀ ਲੁੱਟ ਕੀਤੀ ਸੀਗੀ।
ਦੇਖੋ, ਇੱਕ ਜਿਹੜੀ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀ ਤੇ ਸੀਐਮ ਸਾਹਿਬ ਦੀ ਜਿਹੜੀ ਇੱਕ ਐਂਟੀ ਸੋਸ਼ਲ ਐਲੀਮੈਂਟ ਦੇ ਖਿਲਾਫ ਚਲਾਈ ਹੋਈ ਮੁਹਿੰਮ ਸੀ,
ਬਾਕੀ ਇਹਨਾਂ ਦੇ ਜਿਹੜੀ ਅਸਿਸਟੈਂਸ ਤੇ ਜਿਹੜੀ ਕਨਸਪੀਰੇਸੀ ਸੀਗੀ, ਉਹਦੇ ਵਿੱਚ ਤਿੰਨ ਬੰਦੇ ਫਰਦਰ ਅਸੀਂ ਹੋਰ ਅਰੈਸਟ ਕੀਤੇ ਨੇ, ਜਿਹੜੇ ਕਿ ਗੁਰਮਨਦੀਪ ਸਿੰਘ ਬਰਨਾਲੇ ਦਾ, ਜਸ- ਜਸਮਨਜੀਤ ਸਿੰਘ ਯੂਪੀ ਦਾ, ਰਿ- ਅਹ ਰਿਸ਼ਭ ਹਰਿਆਣੇ ਦਾ।
ਇਹਨਾਂ ਨੂੰ ਥੱਲੇ ਲਾ ਦਿਓ ਜੀ,
ਇਹ ਤਿੰਨ ਬੰਦੇ ਹੋਰ ਐ- ਕੀਤੇ ਨੇ ਜੋ ਕਿ ਕਨਸਪੀਰੇਸੀ 'ਚ ਅਰੈਸਟ ਕੀਤੇ ਗਏ ਨੇ।
ਤੁਸੀਂ ਪਿੱਛੇ ਖੜ ਜਾਓ ਬਾਕੀ।
ਤੇ ਇਹਨਾਂ ਦੇ ਵਿੱਚੋਂ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਦਾ ਇੱਕ ਬੰਦੇ ਦਾ ਤੇ ਹਾਲੇ ਤੱਕ ਸਾਡੇ ਕੋਲ ਪ੍ਰੀਲਿਮਿਨਰੀ ਇਨਕੁਆਇਰੀ 'ਚ ਆਇਆ, ਜਿਹੜੀ ਇਨਵੈਸਟੀਗੇਸ਼ਨ ਉਹਦੇ 'ਚ ਆਇਆ ਵੀ ਹਾਂ ਵੀ ਇਹਨਾਂ ਦੇ ਕ੍ਰਿਮੀਨਲ ਰਿਕਾਰਡ ਹੈਗਾ।
ਇੱਕ
ਬਾਕੀ ਅਸੀਂ ਫਰਦਰ ਹਲੇ ਹੋਰ ਇਨਵੈਸਟੀਗੇਟ ਕਰਕੇ ਤੁਹਾਨੂੰ ਅਪਡੇਟ ਕਰਾਂਗੇ। Thank you.
Sir, ਗਗਨਦੀਪ ਉਹਨਾਂ ਨੇ ਕਿੰਨੇ ਰਿਲੇਸ਼ਨ ਦੇ ਵਿੱਚ ਸੀਗੇ ਇਹ ਪਰਮਜੀਤ ਸਿੰਘ?
ਦੇਖ ਸਕਦੇ ਹਾਂ ਵੀ ਚਾਰ ਬੰਦਿਆਂ ਨੇ ਉੱਥੇ ਗਨ ਪੁਆਇੰਟ ਤੇ ਲੁੱਟ ਕੀਤੀ ਸੀਗੀ। ਉੱਥੋਂ ਕੁਝ ਚਾਂਦੀ ਤੇ ਜੋ ਬੰਦਾ ਅਲੈਜ ਕਰ ਰਿਹਾ ਸੀ ਵੀ ਮੇਰੇ ਕੋਲ ਕੁਝ, ਸਖਤ ਤੋਂ ਸਖਤ ਕਾਰਵਾਈਆਂ ਕਰ ਰਹੇ ਹਾਂ।
ਇਹ ਸਾਰੇ ਦੇ ਸਾਰੇ ਬੇਸਿਕਲੀ ਇੱਥੇ ਅਲੱਗ-ਅਲੱਗ ਜਗ੍ਹਾ ਤੋਂ ਆ ਕੇ ਇੱਥੇ ਆਪਣੀਆਂ ਪ੍ਰਾਈਵੇਟ ਜੌਬਸ ਕਰ ਰਹੇ ਸੀਗੇ। ਜਿਵੇਂ ਕਿ ਮੈਂ ਤੁਹਾਨੂੰ ਦੱਸਾਂ, ਇਹਨਾਂ ਦੇ ਵਿੱਚੋਂ ਕੁਝ ਤਿੰਨ ਤੋਂ ਚਾਰ ਜਿਹੜੇ ਵਿਅਕਤੀ ਨੇ ਉਹ ਬਲਿੰਕਿਟ 'ਚ ਕੰਮ ਕਰ ਰਹੇ ਨੇ, ਇੱਕ ਦੋ ਜਣੇ ਨੇ ਜਿਹੜੇ ਪ੍ਰਾਈਵੇਟ ਸਿਕਿਉਰਿਟੀ
ਸਾਡੇ ਪਰਸੋਂ ਇੱਕ ਵਾਰਦਾਤ ਹੋਈ ਸੀਗੀ, ਇੱਕ ਜ਼ੀਰਕਪੁਰ ਦੇ ਵਿੱਚ ਸ਼ਿਵਾ ਇਨਕਲੇਵ ਦੇ ਵਿੱਚ ਇੱਕ ਜਵੈਲਰੀ ਸ਼ਾਪ ਸੀਗੀ।
ਸਰ, ਇੱਕ ਵਾਰਦਾਤ ਹੋਈ ਸੀ ਕੱਲ ਪਰਸੋਂ, ਤੁਸੀਂ ਉਹਨੂੰ ਕ੍ਰੈਕ ਡਾਊਨ ਕੀਤਾ ਹੈ, ਥੋੜਾ ਜਿਹਾ ਉਹਦੇ ਬਾਰੇ ਜਾਣਕਾਰੀ।
ਤੇ ਕੰਮ ਕਰ ਰਹੇ ਨੇ। ਸਾਰੇ ਇੱਥੇ ਰਹਿ ਕੇ ਇਕੱਠੇ ਸੀਗੇ ਤੇ ਇਹਨਾਂ ਨੇ ਇਕੱਠਿਆਂ ਪਲਾਨ ਬਣਾ ਕੇ ਐਗਜ਼ੀਕਿਊਟ ਕੀਤਾ ਹੈ।
ਦੇਖੋ, ਇੱਕ ਜਿਹੜੀ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀ ਤੇ ਸੀਐਮ ਸਾਹਿਬ ਦੀ ਜਿਹੜੀ ਇੱਕ ਐਂਟੀ ਸੋਸ਼ਲ
ਸਰ, ਜਿਵੇਂ ਬਲਿੰਕਿਟ ਦੇ ਵਿੱਚ ਜਿੱਥੇ ਜੌਬ ਕਰਦੇ ਸਨ, ਕੋਈ ਰੇਕੀ ਵਗੈਰਾ ਵੀ ਕਰਦੇ ਸਨ ਅਹ ਵਾਰਦਾਤ ਤੋਂ ਪਹਿਲਾਂ?
ਰੇਕੀ ਦੇ ਵਿੱਚ ਇਹਨਾਂ ਦੇ ਵਿੱਚੋਂ ਇੱਕ ਵਨ ਆਫ the accused, ਮੈਂ ਨੇਮ ਨਹੀਂ ਲਵਾਂਗਾ ਉਹਦਾ, ਠੀਕ ਹੈ, ਵਨ ਆਫ the accused ਹੈ ਜਿਹਦਾ ਕਿ ਰਿਲੇਟਿਵ ਸੀਗੇ, ਉਹ ਜਿੱਥੇ ਪੁਆਇੰਟ ਆਫ ਆਪਣਾ ਕ੍ਰਾਈਮ ਹੈ, ਜਿਹੜਾ ਕਿ ਜਿਹੜਾ ਕ੍ਰਾਈਮ ਸੀ ਜਿਹੜਾ ਹੈਗਾ ਸੀ,
ਐਲੀਮੈਂਟ ਦੇ ਖਿਲਾਫ ਚਲਾਈ ਹੋਈ ਮੁਹਿੰਮ ਸੀ,
ਇਹਨਾਂ ਨੂੰ ਥੱਲੇ ਲਾ ਦਿਓ ਜੀ,
ਜਿੱਥੇ ਕ੍ਰਾਈਮ ਹੋਇਆ ਉਹਦੇ ਲਾਗੇ ਉਹਦੇ ਰਿਲੇਟਿਵ ਰਹਿੰਦੇ ਸੀਗੇ। ਉਹਨੇ ਉੱਥੇ ਆਉਂਦੇ ਜਾਂਦੇ ਇਸ ਚੀਜ਼ ਨੂੰ ਪਿੰਨ ਪੁਆਇੰਟ ਕੀਤਾ ਸੀਗਾ ਤੇ ਬਾਅਦ ਚੋਂ ਆਪਣੇ ਦੋਸਤਾਂ ਨਾਲ ਡਿਸਕਸ ਕਰਕੇ ਉਹਨੂੰ ਐਗਜ਼ੀਕਿਊਟ ਕੀਤਾ।
ਤੁਸੀਂ ਪਿੱਛੇ ਖੜ ਜਾਓ ਬਾਕੀ। ਇੱਕ
ਤਾਂ ਜਿਹੜਾ ਕਾਬੂ ਕੀਤਾ, ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜਾਂ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ ਵੀ ਇੱਕ ਦੋ ਬੰਦਿਆਂ ਦੇ ਉੱਪਰ, ਜਿਹੜਾ ਕਿ ਜਲੰਧਰ ਦਾ ਰਹਿਣ ਵਾਲਾ ਲੜਕਾ ਪਰਮਵੀਰ ਸਿੰਘ, ਉਹਦੇ ਤੇ ਪਰਚੇ ਦਰਜ ਨੇ ਤੇ ਹੋਰ ਵੀ ਕਾਫੀ ਕ੍ਰਿਮੀਨਲਸ ਦੇ ਨਾਲ ਉਹਦੀ ਜਿਹੜੀ ਹਾਲੇ ਤੱਕ ਹੈਗੀ ਹੈ ਆਪਣੀ, ਸਾਨੂੰ ਪਤਾ ਲੱਗਿਆ ਵੀ ਉਹਦੀ ਹੈਗੀ ਹੈ ਲੋਕਾਂ ਦੇ ਨਾਲ, ਉਹਨਾਂ ਦੇ ਨਾਲ ਆਪਣੀ ਗੱਲਬਾਤ, ਤੇ ਉਹ ਅਸੀਂ ਹਲੇ ਫਰਦਰ ਆਪਣਾ ਨੂੰ ਸੋਲਿਡ ਗਰਾਊਂਡ ਤੇ ਵੈਰੀਫਾਈ ਕਰ ਰਹੇ ਹਾਂ।
ਦੇਖ ਸਕਦੇ ਹਾਂ ਵੀ ਚਾਰ ਬੰਦਿਆਂ ਨੇ ਉੱਥੇ ਗਨ ਪੁਆਇੰਟ ਤੇ ਲੁੱਟ ਕੀਤੀ ਸੀਗੀ। ਉੱਥੋਂ ਕੁਝ ਚਾਂਦੀ ਤੇ ਜੋ ਬੰਦਾ ਅਲੈਜ ਕਰ ਰਿਹਾ ਸੀ ਵੀ ਮੇਰੇ ਕੋਲ ਕੁਝ, ਸਖਤ ਤੋਂ ਸਖਤ ਕਾਰਵਾਈਆਂ ਕਰ ਰਹੇ ਹਾਂ। ਸਾਡੇ ਪਰਸੋਂ ਇੱਕ ਵਾਰਦਾਤ ਹੋਈ ਸੀਗੀ, ਇੱਕ ਜ਼ੀਰਕਪੁਰ ਦੇ ਵਿੱਚ ਸ਼ਿਵਾ ਇਨਕਲੇਵ ਦੇ ਵਿੱਚ ਇੱਕ ਜਵੈਲਰੀ ਸ਼ਾਪ ਸੀਗੀ।
ਜਦੋਂ ਤੱਕ ਸਾਡੇ ਕੋਲ ਪ੍ਰੋਪਰ ਸਾਰੀ ਆਪਣੀ ਇਨਫੋਰਮੇਸ਼ਨ ਆ ਜਾਂਦੀ ਹੈ, ਉਦੋਂ ਤੁਹਾਨੂੰ ਦੱਸਾਂਗੇ।
ਸਰ, ਇੱਕ ਵਾਰਦਾਤ ਹੋਈ ਸੀ ਕੱਲ ਪਰਸੋਂ, ਤੁਸੀਂ ਉਹਨੂੰ
ਸਰ, ਇਹਦੇ ਕੋਲ ਸੋਨੇ ਦਾ ਗਹਿਣਾ ਵੀ ਸੀ ਜਾਂ ਚਾਂਦੀ
ਨਹੀਂ, ਜੋ ਸਾਡੇ ਕੋਲ ਉਹ ਦੇਖੋ ਫਰਦਰ ਜਿਹੜੀ ਉਹਨਾਂ ਨੇ ਅਲੈਜ ਕੀਤਾ ਹੈ, ਜੋ ਰਿਕਵਰੀ ਹੈ, ਉਹ ਡਿਊਰਿੰਗ ਇੰਟਰੋਗੇਸ਼ਨ ਹਾਲੇ ਹੋਰ ਜ਼ਿਆਦਾ ਸਾਨੂੰ ਕਲੀਅਰ ਹੋਊਗਾ, ਪਰ ਪ੍ਰੀਲਿਮਿਨਰੀ ਉਹਨਾਂ ਦੇ ਕੋਲੋਂ ਜੋ ਚਾਂਦੀ ਦੇ ਗਹਿਣੇ ਸੀਗੇ ਮੇਨ, ਉਹ ਜਿਹੜੇ ਅਲੈਜ ਕੀਤੇ ਸੀ, ਉਹ ਮਿਲ ਗਏ।
ਜਿਹੜਾ ਸੱਤ ਜਣੇ ਸੀਗੇ ਜਾਂ ਇਸ ਤੋਂ ਇਲਾਵਾ ਕੋਈ ਹੋਰ ਵੀ ਬੰਦੇ ਸੀ? ਔਰ ਦੂਸਰੀ ਗੱਲ, ਕਰਦੇ ਕੀ ਸੀ ਬੇਸਿਕਲੀ? ਬਾਈ ਪ੍ਰੋਫੈਸ਼ਨ ਪੁਲਿਸ ਕੀਤੀ ਸੀ ਜਾਂ ਕੋਈ
ਬਾਈ ਮੈਂ ਦੱਸਣਾ, ਹਾਲੇ ਬਹੁਤ ਪ੍ਰੀਲਿਮਿਨਰੀ ਸਟੇਜ ਹੈ ਜਿਹੜੀ ਆਪਾਂ ਜਿਸ ਤੇ ਆਪਾਂ ਗੱਲ ਕਰ ਰਹੇ ਹਾਂ।
ਇਹਨਾਂ ਨੂੰ ਥੱਲੇ ਲਾ ਦਿਓ ਜੀ।
ਤੁਹਾਨੂੰ ਇਨਫੋਰਮੇਸ਼ਨ ਬੇਸਿਸ ਤੇ ਅਸੀਂ ਜਿਹੜਾ ਸੀਗਾ ਦੱਸ ਰਹੇ ਹਾਂ ਵੀ ਇਹ ਜਿਹੜੇ ਫੜੇ ਗਏ ਨੇ ਸਾਰੇ ਸਾਰੇ ਇੱਥੇ ਅਲੱਗ-ਅਲੱਗ ਜਗ੍ਹਾ ਤੋਂ, ਕੁਛ ਹਰ ਬਰਨਾਲੇ ਦੇ, ਜਲੰਧਰ ਦੇ, ਹਰਿਆਣੇ ਦੇ, ਯੂਪੀ ਦੇ ਸੀਗੇ।
ਤੁਸੀਂ ਪਿੱਛੇ ਖੜ ਜਾਓ ਬਾਕੀ। ਇੱਕ
ਅਲੱਗ-ਅਲੱਗ ਆਪਣੇ ਇੱਥੇ ਜੌਬਸ ਕਰ ਰਹੇ ਨੇ। ਤਿੰਨ ਤੋਂ ਚਾਰ ਜਣੇ ਬਲਿੰਕਿਟ 'ਚ ਜੌਬ ਕਰ ਰਹੇ ਨੇ ਤੇ ਆਪਣੇ ਇੱਧਰ ਪ੍ਰਾਈਵੇਟ ਸਿਕਿਉਰਿਟੀ ਦਾ ਕੰਮ ਕਰ ਰਹੇ ਨੇ, ਠੀਕ ਹੈ।
ਦੇਖ ਸਕਦੇ ਹਾਂ ਵੀ ਚਾਰ ਬੰਦਿਆਂ ਨੇ ਪੁਆਇੰਟ ਤੇ ਲੁੱਟ ਕੀਤੀ ਸੀਗੀ। ਉੱਥੋਂ ਕੁਝ ਚਾਂਦੀ ਤੇ ਜੋ ਉਹਨਾਂ ਦਾ ਅਲੈਜ ਕਰ ਰਿਹਾ ਸੀ ਵੀ ਮਿਲ ਗਈ ਹੈ, ਕਾਰਵਾਈ ਕਰ ਰਹੇ ਹਾਂ।
ਤੋ ਇਹਨਾਂ ਦਾ ਜਿਹੜਾ ਸੀਗਾ ਕਿਸੇ ਇਹਨਾਂ ਨੂੰ ਸੀਗਾ ਜਿਹੜਾ ਐਗਜ਼ੀਕਿਊਟ ਕੀਤਾ ਇਹਨਾਂ ਨੇ, ਉਹ ਇਹਨਾਂ ਦੇ ਆਪਣੇ ਹਿਸਾਬ ਨਾਲ ਹੀ ਕੀਤਾ ਇਹਨਾਂ ਨੇ ਵੀ ਕੋਈ ਇਹਨਾਂ ਦਾ ਪਹਿਲਾਂ ਜਿਹੜੀ ਕ੍ਰਿਮੀਨਲ ਬੈਕਗ੍ਰਾਉਂਡ ਸੀਗੀ, ਇਹਨਾਂ ਦੀ ਹਾਲੇ ਤੱਕ ਇੱਕ ਜਾਂ ਦੋ ਜਣੇ ਸਾਹਮਣੇ ਆਈ ਹੈ।
ਸਾਡੇ ਪਰਸੋਂ ਇੱਕ ਵਾਰਦਾਤ ਹੋਈ ਸੀ ਇੱਕ ਜੀਰਕਪੁਰ ਦੇ ਇੱਕ ਜੁਐਲਰੀ ਸਟੋਰ ਦੇ ਵਿੱਚ ਇੱਕ ਜੁਐਲਰੀ ਸ਼ਾਪ ਸੀਗੀ।
ਹਾਲੇ ਬਹੁਤ ਪ੍ਰੀਲਿਮਿਨਰੀ ਸਟੇਜ ਹੈ, ਉਸ ਤੋਂ ਬਾਅਦ ਦੱਸਾਂਗੇ ਜੋ ਵੀ ਹੈ।
ਸਰ, ਚੌਵੀ ਘੰਟੇ ਦੇ ਅੰਦਰ ਅੰਦਰ ਕਾਬੂ ਤੋਂ ਕੋਈ ਸਪੈਸ਼ਲ ਟਿਪ ਮਿਲੀ ਸੀ? ਕਿਵੇਂ ਮਤਲਬ ਦੋਸ਼ੀਆਂ ਤੱਕ ਪਹੁੰਚੇ?
ਨਹੀਂ, ਸਾਡੀ ਹਿਊਮਨ ਜਿਹੜੀ ਜਿਹੜੀ ਸਾਡੀ ਟੈਕਨੀਕਲ ਟੀਮਸ ਹੈਗੀਆਂ, ਉਹ ਕਾਫੀ ਸਟਰੋਂਗ ਨੇ।
ਇੱਕ ਜਿਹੜੀ ਸਾਡੇ ਮਾਨਯੋਗ ਸੀਪੀ ਸਾਹਿਬ ਦੀ ਤੇ ਐਸਡੀਐਮ ਸਾਹਿਬ ਦੀ ਜਿਹੜੀ ਐਂਟੀ ਜੁਐਲਰੀ ਖਿਲਾਫ ਚਲਾਈ ਹੋਈ ਮੁਹਿੰਮ ਸੀ।
ਹਿਊਮਨ ਇੰਟ ਦੇ ਬੇਸਿਸ ਤੇ ਸਾਡੇ ਡੈਡੀਕੇਟਿਡ ਟੀਮ ਲਗਾਤਾਰ ਬਿਨਾਂ ਸੋਏ ਲੱਗਿਆ ਰਹੀਆਂ ਇਸ ਦੇ ਉੱਪਰ।
ਸਰ, ਜਿਹੜਾ ਵੈਪਨ ਮਿਲਿਆ, ਕਿਸ ਤਰ੍ਹਾਂ ਦਾ ਵੈਪਨ, ਕਿੱਥੋਂ ਲੈ ਕੇ?
ਪ੍ਰੀਲਿਮਿਨਰੀ ਸਾਈਡ ਤੇ ਜੇ ਦੇਖਿਆ ਜਾਵੇ ਤੇ ਪਹਿਲੀ ਨਜ਼ਰੇ ਉਹ ਇੱਕ ਅਹ, ਆਪਣਾ ਦੇਸੀ ਲੱਗਦਾ, ਠੀਕ ਹੈ, ਪਰ ਹੈ ਸੋਫਿਸਟੀਕੇਟਿਡ।
ਇਹਨਾਂ ਨੂੰ ਥੱਲੇ ਲਾ ਦਿਓ ਜੀ।
ਕਿੰਨੇ ਬੋਰ ਦਾ?
ਬੱਤੀ ਬੋਰ ਦਾ ਲੱਗਦਾ।
ਸਰ, ਵਾਰਦਾਤ
ਤੁਸੀਂ ਪਿੱਛੇ ਖੜ ਜਾਓ।